ਨਾ ਵੀ ਇਹ ਜੂਠੇ ਭਾਂਡੇ ਆ, ਅਸੀਂ ਨਹੀਂ ਮਾਂਜਣੇ, ਵੀ ਇਹਦੇ 'ਚ ਕਿਹੜਾ ਅਸੀਂ ਪ੍ਰਸ਼ਾਦਾ ਛਕਿਆ ਜਾਂ ਰੋਟੀ ਖਾਧੀ ਆ। ਇਹ ਸੰਗਤ ਦੀ ਸੇਵਾ। ਜਦੋਂ ਬਰਤਨਾਂ ਦੀ ਸੇਵਾ ਕਰਨੀ ਆ, ਮਹਾਰਾਜ ਸਾਹਿਬ ਨੂੰ ਪਤਾ ਕੀ ਕਹਿਣਾ? ਮਹਾਰਾਜ ਸਾਹਿਬ, ਜਿਵੇਂ ਜਿਵੇਂ ਇਹਨਾਂ ਨੂੰ ਅਸੀਂ ਸਾਫ਼ ਕਰ ਰਹੇ ਆ, ਸੇਵਾ ਕਰ ਰਹੇ ਆ, ਉਵੇਂ ਉਵੇਂ ਹੀ ਮੇਰੇ ਮਨ ਦੀ ਜਿਹੜੀ ਮੈਲ ਆ, ਮੇਰੇ ਅੰਦਰ ਜਿਹੜੀ ਬੈਡ ਸੋਚ ਆ, ਉਹ ਸਾਰੀ ਦੂਰ ਕਰ ਦਿਓ, ਐਵੇਂ ਜਿਵੇਂ ਬਰਤਨਾਂ ਦੀ ਦੂਰ ਹੋ ਰਹੀ ਹੈ, ਠੀਕ ਆ? ਇਹ ਚੀਜ਼ ਜ਼ਰੂਰ ਕਿਹਾ ਕਰੋ ਪੁੱਤ ਪ੍ਰਮਾਤਮਾ ਨੂੰ, ਠੀਕ ਹੈ? ਸਮਝਦੇ ਆ? ਕੀ ਸਮਝਦੇ ਹੋ? ਆਹ ਦੇਖੋ, ਬੱਚਾ ਸੇਵਾ ਕਰੀ ਜਾਂਦਾ ਨਾ। ਜਦੋਂ ਗੁਰੂ ਘਰੇ ਕਿਤੇ ਵੀ ਜਾਓ, ਬਰਤਨ ਪਏ ਆ, ਦੋ ਪਏ ਆ, ਚਾਰ ਪਏ ਆ, ਬਹੁਤ ਸਾਰੇ ਪਏ ਆ, ਤੇ ਨਾਲ ਦੀ ਨਾਲ ਸੇਵਾ ਕਰਨੀ ਆ, ਠੀਕ ਆ? ਕੋਸ਼ਿਸ਼ ਕਰਿਆ ਕਰੋ, ਜਿਸ ਗੁਰੂ ਘਰੇ ਆਪ ਪ੍ਰਸ਼ਾਦਾ ਛਕੋ, ਵੀ ਆਪਦਾ ਭਾਂਡਾ ਜੇ ਨਹੀਂ ਮਾਂਜਣਾ ਤਾਂ ਉਹਨੂੰ ਕਮ ਸੇ ਕਮ ਧੋ ਕੇ ਜ਼ਰੂਰ ਰੱਖ ਕੇ ਆਉਣਾ ਇੱਥੇ, ਠੀਕ ਹੈ? ਉਵੇਂ ਨਹੀਂ ਰੱਖ ਕੇ ਆਉਣਾ। ਤੇ ਬਰਤਨਾਂ ਦੀ ਸੇਵਾ ਨੂੰ ਬਹੁਤ ਵੱਡਾ ਮਹੱਤਵ ਦਿੱਤਾ ਗਿਆ ਸਾਡੇ ਗੁਰੂ ਘਰ ਦੇ ਵਿੱਚ। ਜੇ ਕੋਈ ਬਿਮਾਰ ਆ, ਜੇ ਕੋਈ ਆਪਣਾ ਕੰਮ ਵੀ ਨਹੀਂ ਬਣਦਾ, ਤੇ ਪੁੱਤ ਕੋਈ ਬੰਦਾ ਲਗਾਤਾਰ ਗੁਰੂ ਘਰੇ ਬਰਤਨਾਂ ਦੀ, ਜੋੜਿਆਂ ਦੀ ਤੇ ਝਾੜੂ ਦੀ ਸੇਵਾ ਕਰਦਾ ਨਾ, ਤੇ ਮਹਾਰਾਜ ਸਭ ਝੋਲੀਆਂ ਭਰ ਦਿੰਦੇ ਆ, ਕਿਰਪਾ ਕਰ ਦਿੰਦੇ ਆ। ਕਰਿਆ ਕਰੋ, ਠੀਕ ਆ? ਹਾਂ। ਹੁਣ ਚਲੋ ਆਪਾਂ ਹੈਲਪ ਵੀ ਹੋ ਜੂ ਭੈਣ ਹੁਰਾਂ ਦੀ, ਠੀਕ ਆ ਨਾ? ਤੇ ਹੁਣ ਆਪਾਂ ਕੀ ਕਰਨਾ ਇਸ ਤੋਂ ਅੱਗੇ? ਨੈਕਸਟ। ਭੈਣੇ ਆ ਚੱਕਿਆ ਭੈਣਾ।